ਕੱਲ੍ਹ ਲੇਟ ਈਵਨਿੰਗ ਡਿਨਰ ਟਾਈਮ ਦੇ ਉੱਤੇ ਅ, ਗੁਰੂ ਫਰੀਦਕੋਟ ਵਿਖੇ ਚੱਲ ਰਹੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਡੀ ਐਡਿਕਸ਼ਨ ਸੈਂਟਰ ਤੋਂ ਜੇਰ ਇਲਾਜ ਜਿਹੜੇ ਬੱਚੇ ਵਿਕਟਮ ਦਾਖਲ ਕਰਾਏ ਗਏ ਆ, ਉਹਨਾਂ ਦੇ ਵਿੱਚੋਂ ਅ, ਹਮਮਸ਼ਵਰਾ ਹੋ ਕੇ ਮੌਕੇ ਤੇ ਤੈਨਾਤ ਮੁਲਾਜ਼ਮਾਂ ਪਾਸੋਂ ਝਕਾਨੀ ਦੇ ਕੇ ਟੋਟਲ ਅਠਾਰਾਂ ਬੱਚੇ ਭੱਜ ਗਏ ਸੀ। ਜਿਹੜੇ ਪੇਸ਼ੈਂਟ ਆ, ਉਹਨਾਂ ਦੇ ਵਿੱਚੋਂ ਅ, ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਜਿਹਨੇ ਦੀਆਂ ਹਦਾਇਤਾਂ ਮੁਤਾਬਕ ਮੁਸਤੈਦੀ ਦਿਖਾਉਂਦਿਆਂ ਫਰੀਦਕੋਟ ਪੁਲਿਸ ਨੇ ਤੁਰੰਤ ਪ੍ਰੌਮਪਟ ਐਕਸ਼ਨ ਕਰਦਿਆਂ ਸੱਤ ਜਿਹੜੇ ਆ ਉਹ ਪਕੜ ਕੇ ਦੁਬਾਰਾ ਉੱਥੇ ਰੀਹੈਬਿਲਿਟੇਸ਼ਨ ਸੈਂਟਰ ਵਿੱਚ, ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਕਰਾਏ ਆ। ਤੋ ਜਿਹੜੇ ਬਾਕੀ ਗਿਆਰਾਂ, ਉਹ ਚੋਂ ਤਿੰਨ ਹੈਗੇ ਆ ਜਿਹੜੇ ਉਹ ਹੋਰ ਇਲਾਜ ਕਰਕੇ ਦਾਖਲ ਹੋਏ ਆ। ਅੱਠ ਅ, ਜਿਹੜੇ ਅੱਠ ਹੈਗੇ ਆ ਉਹ ਐਨਡੀ ਦੇ ਰਿਲੇਟਡ ਹੈਗੇ ਆ। ਉਹਨਾਂ ਨੂੰ ਵੀ ਅਸੀਂ ਵੱਖ ਵੱਖ ਜਿਹੜੇ ਜਿਹੜੇ ਥਾਣੇ ਦੇ ਪੈਰੈਂਟਲ ਥਾਣੇ ਦੇ ਐਸਐਚਓਜ਼ ਨੂੰ ਹਦਾਇਤ ਕਰਤੀ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਉਹਨਾਂ ਨੂੰ ਵੀ ਅੱਜ ਸ਼ਾਮ ਤੱਕ ਪਕੜ ਕੇ ਦੁਬਾਰਾ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਇਆ ਜਾਏਗਾ।